Hoshiarpur ਦੇ ਹਲਕਾ Dasuya ਦੇ ਪਿੰਡ ਕੋਲੀਆਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਉਸੇ ਦੇ ਘਰ ਦੇ ਵਰਾਂਡੇ 'ਚੋਂ ਮਿਲੀ ਹੈ। ਸਾਰੀ ਘਟਨਾ ਦਾ ਪਤਾ ਸਵੇਰੇ ਉਸ ਵੇਲੇ ਲੱਗਿਆ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ 'ਚੋਂ ਬਾਹਰ ਆਈ, ਜਿਸ ਨੇ ਆਪਣੇ ਪਤੀ ਦੀ ਲਾਸ਼ ਦੇਖ ਕੇ ਗੁਆਂਢੀ ਪਰਿਵਾਰ ਨੂੰ ਸੂਚਿਤ ਕੀਤਾ। ਮ੍ਰਿਤਕ ਦੀ ਪਛਾਣ ਬੂਟੀ ਰਾਮ ਪੁੱਤਰ ਹੰਸਰਾਜ ਉਮਰ 45 ਸਾਲ ਵਜੋਂ ਹੋਈ ਹੈ। ਮ੍ਰਿਤਕ ਪਿੰਡ ਦੇ ਵਿੱਚ ਹੀ ਮਜ਼ਦੂਰੀ ਦਾ ਕੰਮ ਕਰਦਾ ਸੀ। ਮ੍ਰਿਤਕ ਦੇ ਮੂੰਹ ਤੇ ਡੂੰਘੇ ਜ਼ਖਮਾਂ ਦੇ ਨਿਸ਼ਾਨਾਂ ਤੋਂ ਇਲਾਵਾ ਇੱਕ ਥੰਮ ਤੇ ਖੂਨ ਦੇ ਧੱਬੇ ਵੀ ਲੱਗੇ ਹੋਏ ਸਨ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੁਲਿਸ ਪਹੁੰਚ ਕੇ ਜਾਂਚ ਕਰ ਰਹੀ ਹੈ। ਇਸ ਘਟਨਾ ਦੇ ਵਿੱਚ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ। Bureau report, the 7 News India.
Sir, ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ, ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ?
ਮੇਰਾ ਪਿੰਡ ਹਰਦੋ ਜੀ, ਮੇਰੇ ਸਹੁਰੇ ਦਾ ਪਿੰਡ ਆ ਜੀ, ਇਹ ਮੇਰਾ ਸਾਲਾ। ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਤੇ ਵੀ ਇੱਦਾਂ ਕਰਕੇ ਬੂਟੀ ਰਾਮ ਦੀ ਡੈਥ ਹੋ ਗਈ ਆ। ਅਸੀਂ ਨਾਲ ਗੱਡੀ 'ਚ ਆ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ, ਫੋਟੋ ਖਿੱਚੀ, ਖਿੱਚਣ ਤੋਂ ਬਾਅਦ ਪਤਾ ਲੱਗਾ ਵੀ ਇਹ ਸੱਟ ਜਿਹੜੀ ਆ ਉਹ ਮਾਰਿਆ ਗਿਆ, ਕਤਲ ਕੀਤਾ ਗਿਆ, ਵੀ ਇਹ ਉੱਦਾਂ ਨਹੀਂ ਹੋਇਆ, ਵੀ ਮਰਿਆ ਨਹੀਂ ਆਪ, ਕਿਸੇ ਨੇ ਮਾਰਿਆ, ਸਾਜ਼ਿਸ਼ ਕੀਤੀ ਗਈ।
ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ? ਬੱਚਿਆਂ ਨੇ ਕੀ ਦੱਸਿਆ ਜਾਂ?
ਬੱਚੇ ਨੇ ਸਾਨੂੰ ਕੋਈ ਨਹੀਂ ਦੱਸਿਆ ਜੀ। ਬੱਚੇ ਉਹ ਸੁੱਤੇ, ਕਹਿੰਦੇ ਅਸੀਂ ਸੁੱਤੇ, ਸਾਨੂੰ ਇਹ ਬੱਚਿਆਂ ਦਾ ਪਤਾ ਕੋਈ ਨਹੀਂ। ਕਿਉਂ ਅਸੀਂ ਦੂਸਰੇ ਪਿੰਡ ਤੋਂ, ਸਾਡਾ ਪਿੰਡ ਥੜੇ ਆ, ਉੱਥੋਂ ਆ ਕੇ ਦੇਖਿਆ ਅਸੀਂ, ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ, ਖਿੱਚ ਕੇ ਤੇ ਫਿਰ ਮੈਂ ਜਾ ਕੇ ਦੱਸਿਆ ਵੀ ਆਹ ਕੰਮ ਹੋਇਆ।
ਸਰ, ਜਿਹੜਾ ਅੱਜ ਕੋਲੀਆਂ ਪਿੰਡ 'ਚ ਮਰਡਰ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਦੇਖੋ, ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਲੀਆ ਪਿੰਡ ਦੇ ਵਿੱਚ ਇੱਕ ਬੂਟੀ ਰਾਮ ਦਾ ਨਾਮ ਬੰਦਾ ਹੈ, ਉਹਦਾ ਮਰਡਰ ਹੋ ਗਿਆ। ਅਸੀਂ ਮੌਕੇ ਤੇ ਆ ਗਏ ਹਾਂ। ਮੌਕੇ ਤੇ ਆ ਕੇ ਸਾਰਾ ਤਫਸੀਰ ਕੀਤਾ ਆ। ਮਾਮਲਾ ਜਿਹੜਾ ਬਿਲਕੁਲ ਇਹੋ ਲੱਗ ਰਿਹਾ ਵੀ ਬੰਦੇ ਦਾ ਮਰਡਰ ਕੀਤਾ ਗਿਆ। ਬਾਕੀ ਹੁਣ FIR ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ। ਜੋ ਵੀ ਦੋਸ਼ੀ ਹੈ, ਕਿਸੇ ਵੀ ਕੀਮਤ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਪਤਾ ਲੱਗਾ ਪਿੰਡ ਵਾਸੀਆਂ ਨੂੰ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ।
ਮੈਂ ਤੁਹਾਨੂੰ ਦੱਸਿਆ ਨਾ, ਇਹ it is matter of investigation, ਹੁਣ ਅਸੀਂ ਇਨਵੈਸਟੀਗੇਟ ਕਰਾਂਗੇ।
ਸਰ, ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ, ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ?
ਮੇਰਾ ਪਿੰਡ ਹਰਦੋ ਜੀ, ਮੇਰੇ ਸਹੁਰੇ ਦਾ ਪਿੰਡ ਆ ਜੀ, ਇਹ ਮੇਰਾ ਸਾਲਾ। ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਤੇ ਵੀ ਇੱਦਾਂ ਕਰਕੇ ਬੂਟੀ ਰਾਮ ਦੀ ਡੈਥ ਹੋ ਗਈ ਆ। ਅਸੀਂ ਨਾਲ ਗੱਡੀ 'ਚ ਆ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ, ਫੋਟੋ ਖਿੱਚੀ, ਖਿੱਚਣ ਤੋਂ ਬਾਅਦ ਪਤਾ ਲੱਗਾ ਵੀ ਇਹ ਸੱਟ ਜਿਹੜੀ ਆ ਉਹ ਮਾਰਿਆ ਗਿਆ, ਕਤਲ ਕੀਤਾ ਗਿਆ, ਵੀ ਇਹ ਉੱਦਾਂ ਨਹੀਂ ਹੋਇਆ, ਵੀ ਮਰਿਆ ਨਹੀਂ ਆਪ, ਕਿਸੇ ਨੇ ਮਾਰਿਆ, ਸਾਜ਼ਿਸ਼ ਕੀਤੀ ਗਈ।
ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ? ਬੱਚਿਆਂ ਨੇ ਕੀ ਦੱਸਿਆ ਜਾਂ?
ਬੱਚੇ ਨੇ ਸਾਨੂੰ ਕੋਈ ਨਹੀਂ ਦੱਸਿਆ ਜੀ। ਬੱਚੇ ਉਹ ਸੁੱਤੇ, ਕਹਿੰਦੇ ਅਸੀਂ ਸੁੱਤੇ, ਸਾਨੂੰ ਇਹ ਬੱਚਿਆਂ ਦਾ ਪਤਾ ਕੋਈ ਨਹੀਂ। ਕਿਉਂ ਅਸੀਂ ਦੂਸਰੇ ਪਿੰਡ ਤੋਂ, ਸਾਡਾ ਪਿੰਡ ਥੜੇ ਆ, ਉੱਥੋਂ ਆ ਕੇ ਦੇਖਿਆ ਅਸੀਂ, ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ, ਖਿੱਚ ਕੇ ਤੇ ਫਿਰ ਮੈਂ ਜਾ ਕੇ ਦੱਸਿਆ ਵੀ ਆਹ ਕੰਮ ਹੋਇਆ।
ਸਰ, ਜਿਹੜਾ ਅੱਜ ਕੋਲੀਆਂ ਪਿੰਡ 'ਚ ਮਰਡਰ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈ?
ਦੇਖੋ, ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਲੀਆ ਪਿੰਡ ਦੇ ਵਿੱਚ ਇੱਕ ਬੂਟੀ ਰਾਮ ਦਾ ਨਾਮ ਬੰਦਾ ਹੈ, ਉਹਦਾ ਮਰਡਰ ਹੋ ਗਿਆ। ਅਸੀਂ ਮੌਕੇ ਤੇ ਆ ਗਏ ਹਾਂ। ਮੌਕੇ ਤੇ ਆ ਕੇ ਸਾਰਾ ਤਫਸੀਰ ਕੀਤਾ ਆ। ਮਾਮਲਾ ਜਿਹੜਾ ਬਿਲਕੁਲ ਇਹੋ ਲੱਗ ਰਿਹਾ ਵੀ ਬੰਦੇ ਦਾ ਮਰਡਰ ਕੀਤਾ ਗਿਆ। ਬਾਕੀ ਹੁਣ FIR ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ। ਜੋ ਵੀ ਦੋਸ਼ੀ ਹੈ, ਕਿਸੇ ਵੀ ਕੀਮਤ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਪਤਾ ਲੱਗਾ ਪਿੰਡ ਵਾਸੀਆਂ ਨੂੰ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ।
ਮੈਂ ਤੁਹਾਨੂੰ ਦੱਸਿਆ ਨਾ, ਇਹ it is matter of investigation, ਹੁਣ ਅਸੀਂ ਇਨਵੈਸਟੀਗੇਟ ਕਰਾਂਗੇ।
ਸਰ, ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ, ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ?
ਮੇਰਾ ਪਿੰਡ ਹਰਦੋ ਜੀ, ਮੇਰੇ ਸਹੁਰੇ ਦਾ ਪਿੰਡ ਆ ਜੀ, ਇਹ ਮੇਰਾ ਸਾਲਾ।
ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਤੇ ਵੀ ਇੱਦਾਂ ਕਰਕੇ ਬੂਟੀ ਦੀ ਰਾਮ ਦੀ ਡੈਥ ਹੋ ਗਈ ਆ। ਅਸੀਂ ਨਾਲ ਗੱਡੀ 'ਚ ਆ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ, ਅਸੀਂ ਫੋਟੋ ਖਿੱਚੀ। ਖਿੱਚਣ ਤੋਂ ਬਾਅਦ ਪਤਾ ਲੱਗਾ ਵੀ ਇਹ ਸੱਟ ਜਿਹੜੀ ਆ ਉਹ ਮਾਰਿਆ ਗਿਆ, ਕਤਲ ਕੀਤਾ ਗਿਆ, ਵੀ ਇਹ ਉੱਦਾਂ ਨਹੀਂ ਹੋਇਆ, ਵੀ ਮਰਿਆ ਨਹੀਂ ਆਪ, ਕਿਸੇ ਨੇ ਮਾਰਿਆ, ਸਾਜ਼ਿਸ਼ ਕੀਤੀ ਗਈ।
ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ? ਬੱਚਿਆਂ ਨੇ ਕੀ ਦੱਸਿਆ ਜਾਂ?
ਬੱਚੇ ਨੇ ਸਾਨੂੰ ਕੋਈ ਨਹੀਂ ਦੱਸਿਆ ਜੀ। ਬੱਚੇ ਉਹ ਸੁੱਤੇ, ਕਹਿੰਦੇ ਅਸੀਂ ਸੁੱਤੇ, ਸਾਨੂੰ ਇਹ ਬੱਚਿਆਂ ਦਾ ਪਤਾ ਕੋਈ ਨਹੀਂ। ਕਿਉਂ ਅਸੀਂ ਦੂਸਰੇ ਪਿੰਡ ਤੋਂ, ਸਾਡਾ ਪਿੰਡ ਥੜੇ ਆ, ਉੱਥੋਂ ਆ ਕੇ ਦੇਖਿਆ ਅਸੀਂ, ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਆ, ਖਿੱਚ ਕੇ ਤੇ ਫਿਰ ਮੈਂ ਜਾ ਕੇ ਦੱਸਿਆ ਵੀ ਆਹ ਕੰਮ ਹੋਇਆ।
ਸਰ, ਜਿਹੜਾ ਅੱਜ ਕੋਲੀਆਂ ਪਿੰਡ 'ਚ ਮਰਡਰ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਦੇਖੋ, ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਲੀਆ ਪਿੰਡ ਦੇ ਵਿੱਚ ਇੱਕ ਬੂਟੀ ਰਾਮ ਦਾ ਨਾਮ ਬੰਦਾ ਹੈ, ਉਹਦਾ ਮਰਡਰ ਹੋ ਗਿਆ। ਅਸੀਂ ਮੌਕੇ ਤੇ ਆ ਗਏ ਹਾਂ। ਮੌਕੇ ਤੇ ਆ ਕੇ ਸਾਰਾ ਤਫਸੀਆ ਕੀਤਾ ਆ। ਮਾਮਲਾ ਜਿਹੜਾ ਬਿਲਕੁਲ ਉਹ ਲੱਗ ਰਿਹਾ ਵੀ ਬੰਦੇ ਦਾ ਮਰਡਰ ਕੀਤਾ ਗਿਆ। ਬਾਕੀ ਹੁਣ FIR ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ, ਜੋ ਵੀ ਦੋਸ਼ੀ ਹੈ ਕਿਸੇ ਵੀ ਕੀਮਤ ਉਹਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਪਤਾ ਲੱਗਾ ਪਿੰਡ ਵਾਸੀਆਂ ਨੂੰ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ।
ਮੈਂ ਤੁਹਾਨੂੰ ਦੱਸਿਆ ਨਾ, ਇਹ it is matter of investigation. ਹੁਣ ਅਸੀਂ ਇਨਵੈਸਟੀਗੇਟ ਕਰਾਂਗੇ।